ਕੋਈ ਤਕਰੀਬ ਕੋਈ 11 ਵੱਜ ਕੇ 20-22 ਮਿੰਟ ਤੇ ਨਾ ਮੈਨੂੰ ਕਾਲ ਆਈ, ਉਹ ਵੀ ਸਾਡੇ ਰਿਲੇਟਿਵ ਹੀ ਆ ਬੇਟਾ, ਉਹਦੀ ਕਾਲ ਆਈ ਕਿ ਦੀਦੀ ਐਵੇਂ ਐਵੇਂ ਨਾ ਕੋਈ ਗੱਡੀ ਲੰਘੀ ਆ ਤੇ ਉਹਨਾਂ ਨੇ ਫਾਇਰਿੰਗ ਕੀਤੀ ਆ। ਮੈਂ ਥੋੜੀ ਦੂਰ ਸੀਗੀ, ਸਾਨੂੰ ਨਹੀਂ ਉਧਰ ਆਵਾਜ਼ ਗਈ ਜਾਂ ਸਾਨੂੰ ਪਤਾ ਨਹੀਂ ਲੱਗਾ, ਦਰਵਾਜ਼ੇ ਬੰਦ ਹੁੰਦੇ ਆ, ਸਰਦੀ ਦਾ ਟਾਈਮ ਹੈ। ਤੇ ਅਸੀਂ ਜਦੋਂ ਫਿਰ ਉਹਨੂੰ ਮੈਂ ਕਿਹਾ ਕਿ ਤੇਰੇ ਕੈਮਰੇ 'ਚ ਰਿਕਾਰਡ ਹੋਈ ਆ ਤੇ ਤੂੰ ਸਾਨੂੰ ਦੱਸ। ਉਹਨੇ ਮੈਨੂੰ ਵੀਡੀਓ ਭੇਜ ਦਿੱਤੀ ਆ। ਜਿੱਦਾਂ ਮੈਂ ਵੀਡੀਓ ਮੈਨੂੰ ਆਈ ਹੈ, ਮੈਂ ਸਰਪੰਚ ਸਾਹਿਬ ਨੂੰ ਫੋਨ ਕੀਤਾ, ਵੀਡੀਓ ਭੇਜੀ ਹੈ। ਮੈਂ ਕਿਹਾ ਸਰਪੰਚ ਸਾਹਿਬ, ਸਾਡੇ ਇਲਾਕੇ ਦੀ ਸੇਫਟੀ ਵਾਸਤੇ ਸਾਨੂੰ ਉੱਠ ਕੇ ਚੱਲਣਾ ਚਾਹੀਦਾ ਬਾਹਰ। ਕਹਿੰਦੇ ਚਲੋ। ਫਿਰ ਅਸੀਂ ਏਅਰ ਫੋਰਸ ਵਾਲਿਆਂ ਨੂੰ ਫੋਨ ਕੀਤਾ, ਉਧਰ ਵੀ ਵੀਡੀਓ ਭੇਜ ਦਿੱਤੀ, ਐਸਐਚਓ ਸਾਹਿਬ ਨੂੰ ਵੀ ਭੇਜ ਦਿੱਤੀ ਆਪਾਂ। ਫਿਰ ਐਸਐਚਓ ਸਾਹਿਬ ਆਪਣੀ ਟੀਮ ਦੇ ਨਾਲ ਆਇਆ, ਉਹਨਾਂ ਨੇ ਸਾਰਾ ਸਰਚ ਅਭਿਆਨ ਕੀਤਾ ਆ। ਤੇ ਅਸੀਂ ਆਪਣੇ ਜੋ ਵੀ ਸਾਡੇ ਐਸਐਚਓ ਸਾਹਿਬ ਹੈ PunjabPolice ਦਾ, ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਰਾਤ ਸਾਡੇ ਨਾਲ 3 ਵਜੇ ਤੱਕ ਫਿਰਦੇ ਰਹੇ ਨਾ, ਪੂਰਾ ਰੋਡ ਉਹਨਾਂ ਕਵਰਿੰਗ ਕੀਤਾ ਆ, ਸਾਰਾ ਉਧਰ ਉਧਰ ਦੇਖਿਆ। ਪਰ ਮੈਂ ਕਹਿੰਦੀ ਹਾਂ ਬਹੁਤ ਹੀ ਘਟੀਆ ਹਰਕਤ ਹੈਗੀ ਆ। ਕੋਈ ਸੜਕ ਤੇ ਆਂਦਾ ਜਾਂਦਾ ਹੋਵੇਗਾ, ਜੇ ਕਿਸੇ ਨੂੰ ਗੋਲੀ ਲੱਗ ਜੇ ਫਿਰ ਕੋਈ ਕੀ ਕਰੇਗਾ, ਨੁਕਸਾਨ ਹੋ ਜਾਏਗਾ। ਇਸ ਦੇ ਮੁੱਦੇ ਹੋਏ ਰੱਖਦਿਆਂ ਮੈਂ ਕਹਿੰਦੀ ਹਾਂ ਕਿ ਇਹ ਕੋਈ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਦੁਬਾਰਾ ਬੱਚੇ ਇਹ ਗਲਤੀ ਨਾ ਕਰਨ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਸੀ ਰਾਤੀ?
ਸਿਰਫ ਇੱਕ ਹੀ ਫਾਇਰ ਹੋਇਆ।
ਕੋਈ ਬੰਦੇ ਕਿੰਨੇ ਕੁ ਸੀਗੇ ਵਿੱਚ?
ਬੰਦੇ ਤੇ ਪਤਾ ਨਹੀਂ, ਇੱਕ ਤੇ ਹੋਏਗਾ ਹੀ ਜਿਹੜਾ ਡਰਾਈਵਰ ਹੋਏਗਾ, ਹੋ ਸਕਦਾ ਉਹਦੇ ਨਾਲ ਹੋਰ ਵੀ ਹੋਣ। ਰਾਤ ਦਾ ਟਾਈਮ ਹੀ ਤੇ ਕੋਈ ਇਕੱਲੇ ਬੰਦੇ ਦਾ ਤੇ ਕੰਮ ਹੈ ਨਹੀਂ ਆ, ਦੋ ਚਾਰ ਬੰਦੇ ਹੋਣਗੇ ਫੇਰ ਹੀ ਬੰਦੇ ਦਾ ਦਿਲ ਵੱਧਦਾ ਆ, ਇਕੱਲਾ ਬੰਦਾ ਇਹ ਫਾਇਰਿੰਗ ਨਹੀਂ ਕਰ ਸਕਦਾ।
ਸਰ, ਰਾਤ ਮੈਨੂੰ 11:30 ਵਜੇ ਕਰੀਬ ਮੇਰੀ ਮੈਂਬਰ ਪੰਚਾਇਤ ਪੂਨਮ ਦੇਵੀ, ਉਹਦਾ ਫੋਨ ਆਇਆ ਮੈਨੂੰ ਵੀ ਇੱਦਾਂ ਇੱਦਾਂ ਪਿੰਡ ਵਿੱਚ ਤੇ ਮੈਨੂੰ ਫੋਨ ਆਇਆ ਵੀ ਗੋਲੀ ਦੀ ਆਵਾਜ਼ ਆਈ ਹੈ। ਤੇ ਨਾਲ ਹੀ ਉਹਨਾਂ ਦੇ ਘਰ ਕੈਮਰਾ ਵੀ ਲੱਗਿਆ, ਕੈਮਰੇ ਵਿੱਚ ਗੱਡੀ ਕੈਚ ਵੀ ਹੋਈ ਹੈ ਤੇ ਗੋਲੀ ਦੀ ਆਵਾਜ਼ ਵੀ ਪੂਰੀ ਜਿਹੜੀ ਸਾਡੇ ਕੋਲ ਵੀਡੀਓ ਆਈ ਹੈ ਉਹਦੇ 'ਚ ਕੈਚ ਹੋ ਰਹੀ ਹੈ।
ਤੇ ਉਸ ਤੋਂ ਬਾਅਦ ਤੁਹਾਡੇ ਵੱਲੋਂ ਕੀ ਕੀਤਾ ਗਿਆ ਫਿਰ ਜਦੋਂ?
ਦੇਖੋ ਜੀ, ਮੇਰੇ ਵੱਲੋਂ ਤੇ ਸਭ ਤੋਂ ਪਹਿਲਾਂ ਤੇ ਮੈਂ ਡਿਵੀਜ਼ਨ ਨੰਬਰ 2 ਐਸਐਚਓ ਨੂੰ ਇਨਵੋਲਵ ਕੀਤਾ ਤੇ ਉਹਦੇ ਬਾਅਦ ਮੈਂ ਵੀਡੀਓ ਇੱਕ ਸਾਡੇ ਏਅਰਫੋਰਸ ਦਾ ਨੰਬਰ ਸਾਡੇ ਕੋਲ, ਉਹਨਾਂ ਨੂੰ ਭੇਜਤੀ ਹੈ। ਤੇ ਥੋੜ੍ਹੇ ਸਮੇਂ ਬਾਅਦ ਹੀ ਮੇਰੇ ਕੋਲ ਐਸਓ ਸਾਹਿਬ ਆ ਗਏ ਨੇ। ਉਹਨਾਂ ਨੇ ਘਰ ਵਾਲਿਆਂ ਨੂੰ ਪੁੱਛਿਆ ਵੀ ਤੁਸੀਂ ਉਸ ਟਾਈਮ ਕੀ ਕਰ ਰਹੇ?
ਤੇ ਉਹਦੇ ਬਾਅਦ ਐਸਓ ਸਾਹਿਬ ਨੇ ਕਾਫੀ ਸਾਨਬਾਨ ਕੀਤੀ। ਇੱਕ ਘਰ ਸਾਡੇ ਬਹੁਤ ਚੂਨੀ ਲਾਲ ਜੀ, ਉਹਦੇ ਘਰ ਵੀ ਗਏ ਆ ਐਸਓ ਸਾਹਿਬ ਨਾਲ, ਮੈਂ ਵੀ ਗਿਆ, ਮੇਰੇ ਮੈਂਬਰ ਪੰਚਾਇਤ ਵੀ ਗਈ ਹੈ ਨਾਲ, ਤੇ ਉਹਨਾਂ ਦੇ ਵੀ ਮੋਬਾਈਲ 'ਚ ਰਿਕਾਰਡਿੰਗ ਦੇਖੀ ਹੈ ਉਹਨਾਂ ਨੇ।
ਤੇ ਏਅਰਬੇਸ ਤੁਹਾਡੇ ਲਾਗੇ ਪੈਂਦਾ ਹੈ?
ਬਿਲਕੁਲ ਨਾਲ ਸਾਡੇ ਦੇ, ਉਤੋਂ ਤੇ ਮੇਰੇ ਹਿਸਾਬ ਨਾਲ 500 ਮੀਟਰ ਕਰੀਬ ਹੀ ਦੀਵਾਰ ਆ ਉਹਦੀ, ਨਹਿਰ ਪਾਰ ਕਰਕੇ ਦੀਵਾਰ ਹੈ।
ਕੀ ਲੱਗਦਾ ਕੀ ਹੈ ਇਸ ਘਟਨਾ ਨੂੰ ਦੇਖਦੇ, ਕਿਉਂਕਿ ਜਿਵੇਂ ਦੇ ਹਾਲਾਤ ਹੈ ਜਾਂ ਇਹੋ ਜਿਹੀ ਸਿਚੁਏਸ਼ਨ ਹੈ?
Pathankot ਜ਼ਿਲ੍ਹਾ ਜਿਹੜਾ ਅਲਰਟ ਤੇ ਚੱਲਦਾ ਪਿਆ ਹੈ।
ਦੇਖੋ ਜੀ, ਪਠਾਨਕੋਟ ਜ਼ਿਲ੍ਹਾ ਤੇ ਪਹਿਲਾਂ ਹੀ ਕਾਫੀ ਦਿਨਾਂ ਤੋਂ ਵਿਚਾਰੀ ਫੋਰਸ ਘੁੰਮ ਰਹੀ ਹੈ, ਕਾਫੀ ਅਲਰਟ ਚੱਲ ਰਹੀ ਹੈ। ਸਾਨੂੰ ਵੀ ਇਨਫੋਰਮੇਸ਼ਨ ਪੂਰੀ ਹੈ ਵੀ ਪੂਰਾ ਧਿਆਨ ਰੱਖਣਾ। ਅਸੀਂ ਤੇ ਪਹਿਲੇ ਹੀ ਅਲਰਟ ਆ, ਇਸ ਕਰਕੇ ਤੇ ਪੁਲਿਸ ਨੂੰ ਰਾਤ ਨੂੰ ਮੈਂ ਫੋਨ ਕਰਤਾ।
ਤੇ ਹੁਣ ਕਿਹਦੀ ਮੰਗ ਕੀ ਕਰਦੇ ਹੋ ਤੁਸੀਂ, ਕੀ ਚਾਹੁੰਦੇ ਹੋ ਵੀ?
ਕਿਉਂਕਿ ਅਸੀਂ ਤੇ ਇਹੋ ਚਾਹੁੰਦੇ ਹਾਂ ਵੀ ਕਦੀ ਤੇ ਇੱਦਾਂ ਦੀ ਸਾਡੇ ਪਿੰਡ ਵਿੱਚ ਵਾਰਦਾਤ ਨਹੀਂ ਹੋਈ, ਤੇ ਪਹਿਲੀ ਵਾਰਦਾਤ ਹੈ ਜਿਹੜੀ ਗੋਲੀ ਵੱਜੀ ਹੈ, ਤੇ ਸਾਰਾ ਪਿੰਡ ਤੇ ਬਹੁਤ ਹੀ ਵਿਚਾਰਾ ਸਹਿਮਿਆ ਪਿਆ ਰਾਤ ਦਾ।
ਪੁਲਿਸ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਪੁਲਿਸ ਵੈਸੇ ਅਪੀਲ ਕੀ ਕਰੀ, ਵਿਚਾਰੀ ਰਾਤ ਦੀ ਭੱਜ ਰਹੀ ਹੈ, ਰਾਤ ਦੀ ਬਹੁਤ ਦੌੜ ਰਹੀ ਹੈ, 3 3:30 ਵਜੇ ਤੱਕ ਤੇ ਐਸਐਚਓ ਇੱਧਰ ਹੀ ਘੁੰਮ ਰਿਹਾ ਰਾਤ ਵੀ।
ਠੀਕ।
ਗੋਲੀ ਚੱਲੀ ਜਿਹੜੀ ਹੈ ਜੀ, ਕੀ ਮਾਮਲਾ ਹੈਗਾ?
ਇਹਦੀ ਇਨਫੋਰਮੇਸ਼ਨ ਆਈ ਆ ਤੇ ਉਹਦੀ Investigation ਕਰ ਰਹੇ ਆ। CCTVFootage ਨੂੰ, ਰੋਡ ਤੇ ਚੱਲਦੇ ਜਿਹੜੇ ਮਤਲਬ ਵਹੀਕਲ ਨੇ, ਉਹਨਾਂ ਦੀ ਜਾਂਚ ਕਰਕੇ ਫਿਰ ਅੱਗੇ ਪੜਤਾਲ ਕਰ।
ਕਿਹੜਾ ਪਿੰਡ ਕਿਹੜਾ ਹੈਗਾ ਜੀ?
ਪਿੰਡ ਧਾਰਪੁਰ।
ਕੋਈ ਪਤਾ ਲੱਗਾ ਕਿੰਨੇ ਕੁ ਬੰਦੇ ਸੀਗੇ?
ਨਹੀਂ, ਅਜੇ ਕੀ ਆ।
ਕੋਈ ਗੱਡੀ ਵਾਲਾ?
ਅਜੇ ਕਰ ਰਹੇ ਆ ਜਾਂਚ।
ਸੂਚਨਾ ਕਿਹਦੇ ਵੱਲੋਂ ਹੋਏਗੀ? ਸੂਚਨਾ।
ਲੋਕਲ ਪਿੰਡ ਵਾਸੀਆਂ ਨੂੰ।